ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਘੁੰਗਰਾਲੀ ਰਾਜਪੂਤਾਂ ਦੀ ਸੰਗਤ ਨੇ ਅੱਜ ਤੀਸਰੀ ਅਤੇ ਆਖਰੀ ਪ੍ਰਭਾਤ ਫੇਰੀ ਕਰੀ। ਸੋ ਆਓ ਪ੍ਰਭਾਤ ਫੇਰੀ ਦੇ ਦਰਸ਼ਨ ਕਰੀਏ ਜੀ।
ਵੱਡੀ ਕਮਾਈ ਤੇਰੀ, ਵੱਡੀ ਕਮਾਈ, ਵੱਡੀ ਕਮਾਈ।
ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ, ਵੱਡੀ ਕਮਾਈ ਤੇਰੀ।
ਨਾਨਕ ਦੇ ਇਹ ਚਰਨ ਨੇ ਨਾ, ਜਿਹਨਾਂ ਨੂੰ ਤੁਸੀਂ ਚਰਨ ਕਹਿ ਰਹੇ ਹੋ, ਪੈਰ, ਇਹ ਤਾਂ ਨਹੀਂ ਵਸ ਸਕਦੇ ਕਿਸੇ ਵੀ ਹਿਸਾਬ ਦੇ ਨਾਲ ਆਪਣੇ ਮਨ ਦੇ ਵਿੱਚ। ਜੇ ਇਹ ਚਰਨ ਵਸਾਓਗੇ ਤੇ ਕੁਝ ਚਿਰ ਬਾਅਦ ਇਹਨਾਂ ਚਰਨਾਂ ਨੇ ਰਹਿਣਾ ਨਹੀਂ, ਕੁਝ ਚਿਰ ਬਾਅਦ ਇਸ ਨਾਨਕ ਨੇ ਰਹਿਣਾ ਨਹੀਂ, ਭਾਵ ਇਹਦੇ ਸਰੀਰ ਨੇ ਰਹਿਣਾ ਨਹੀਂ ਹੈ। ਇਹ ਚਰਨਾਂ ਨੇ ਨਹੀਂ ਰਹਿਣਾ ਹੈ, ਇਹ ਵਸਦੇ ਵੀ ਨਹੀਂ ਹੈ। ਚਰਨ ਕਮਲ ਪ੍ਰਭ ਕੇ ਨਿਤ ਧਿਆਉ, ਜੇ ਪ੍ਰਭੂ ਦੇ ਪਰਮਾਤਮਾ ਦੇ ਚਰਨ ਕਮਲ ਤੁਹਾਡੇ ਹਿਰਦੇ ਦੇ ਵਿੱਚ ਵਸ ਜਾਣ। ਬੇਨਤੀ ਕੀਤੀ, ਸਤਿਗੁਰ ਜੀ ਮਿਹਰਾਮਤ ਕਰੋ, ਸਾਡਾ ਜਿਹੜਾ ਮਨ ਹੈ ਉਹ ਸ਼ਾਂਤ ਨਹੀਂ ਰਹਿੰਦਾ ਹੈ। ਜਦੋਂ ਤੁਹਾਡੇ ਕੋਲ ਆਈਦਾ ਹੈ, ਤੁਹਾਡੇ ਪਾਵਨ ਬਚਨ ਸੁਣੀਦੇ ਨੇ ਤੇ ਸੁਣ ਕਰ ਬਚਨ ਤੁਮਾਰੇ ਸਤਿਗੁਰ ਤਨ ਮਨ ਮੇਰਾ ਠਾਰ ਥਿਓ। ਇੱਥੇ ਤੁਹਾਡੀ ਸੰਗਤ ਵਿੱਚ ਰਹੀਦਾ ਹੈ, ਤੁਹਾਡੇ ਓਰੇ ਵਿੱਚ ਕੁਝ ਦਿਨ ਰਹੀਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ, ਸੰਸਾਰ ਦੀ ਸਾਰੀ ਅਸਲੀਅਤ ਸਾਹਮਣੇ ਆ ਜਾਂਦੀ ਹੈ, ਇਸ ਫਾਨੀ ਸਰੀਰ ਦੇ ਅਸਲੀਅਤ ਸਾਹਮਣੇ ਆ ਜਾਂਦੀ ਹੈ। ਪਰ ਜਿਉਂ ਹੀ ਤੁਹਾਡੇ ਕੋਲ ਵਿਦਾ ਲੈ ਕੇ ਆਪਣੇ ਕੰਮਾਂ ਧੰਦਾਂ ਤੇ ਵਾਪਸ ਘਰ ਮੁੜੀਦਾ ਹੈ, ਉਹੀਓ ਪਰਿਵਾਰ, ਉਹੀਓ ਮਾਇਆ, ਉਹੀਓ ਕਲੇਸ਼, ਉਹੀਓ ਸਾਰਾ ਕੁਝ। ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਜੇ ਪਰਮਾਤਮਾ ਦੇ ਨਾਮ ਨੂੰ ਸਿਮਰੋਗੇ, ਪਰਮਾਤਮਾ ਦੇ ਚਰਨਾਂ ਕਮਲਾਂ ਨੂੰ ਹਿਰਦੇ ਵਿੱਚ ਧਿਆਓਗੇ ਤੇ ਸਦਾ ਵਾਸਤੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਸਦਾ ਵਾਸਤੇ ਤੁਹਾਡਾ ਹੋ ਜਾਏਗਾ। ਜਦੋਂ ਗੁਰਬਾਣੀ ਪੜ੍ਹਦੇ ਆ, ਉਹਦੇ ਵਿੱਚ ਪਰਮਾਤਮਾ ਦੇ ਪਿਆਰੇ ਗੁਰੂ ਪਰਮਾਤਮਾ ਨਾਮ ਅੱਡੋ ਅੱਡ ਹੈ, ਪਰ ਸਾਰੇ ਏਕ ਜੋਤ ਦੋਇ ਮੂਰਤੀ ਹਨ। ਜਿੱਥੇ ਸਤਿਗੁਰੂ ਜੀ ਪਰਮਾਤਮਾ ਦੇ ਪਿਆਰਿਆਂ ਦੀ ਵਡਿਆਈ ਕਰਦੇ ਨੇ ਤੇ ਪਰਮਾਤਮਾ ਦੇ ਨਾਲ ਮਿਲਾਉਂਦੇ ਹੋਏ ਕਹਿੰਦੇ ਨੇ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਾਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ। ਜਿਹੜੇ ਇਹ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਿਨ੍ਹਾਂ ਨੇ ਪ੍ਰਭਾਤ ਫੇਰੀ ਤੋਂ ਬਾਅਦ ਹੀ ਆਪਾਂ ਨੂੰ ਘੇਰ ਲੈਣਾ ਹੈ।
ਸਤਿਗੁਰ ਜੀ ਫਰਮਾਨ ਕਰਦੇ ਨੇ, ਜੇ ਪਰਮਾਤਮਾ ਦੇ ਚਰਨ ਕਮਲ ਹਿਰਦੇ ਵਿੱਚ ਵਸੇ ਹੋਣਗੇ, ਆਠ ਪਹਿਰ ਤੁਧ ਧਿਆਈ, ਅੱਠੇ ਪਹਿਰ ਕਾਰੋਬਾਰ ਆਪਾਂ ਆਪਣੇ ਕਰਦੇ ਹੋਵਾਂਗੇ, ਪਰ ਪਰਮਾਤਮਾ ਦੇ ਨਾਮ ਦੇ ਨਾਲ ਜਿਹੜੀ ਸੁਰਤ ਹੈ ਉਹ ਜੁੜੀ ਰਹੇਗੀ। ਹੇ ਸਤਿਗੁਰ ਜੀ, ਸ਼ਾਂਤੀ ਟਿਕਾ, ਮਾਇਆ ਦਾ ਪ੍ਰਭਾਵ ਹੈ, ਕੁਝ ਗਲਤ ਬੋਲਿਆ ਜਾਂਦਾ ਸਾਡੇ ਕੋਲੋਂ। ਸਤਿਗੁਰ ਜੀ ਆਖਣ ਲੱਗੇ, ਭਾਈ ਗਲਤ ਕੀ ਬੋਲਿਆ ਜਾਂਦਾ ਹੈ? ਸਤਿਗੁਰ ਜੀ, ਵਪਾਰ ਹੈ ਸਾਡਾ, ਇਸ ਕਰਕੇ ਲੈਣ ਦੇਣ ਦੇ ਮਾਮਲੇ ਵਿੱਚ ਝੂਠ ਬੋਲਿਆ ਜਾਂਦਾ, ਝੂਠ ਬੋਲਿਆ ਜਾਂਦਾ ਹੈ। ਸਾਡੇ ਤੇ ਕਿਰਪਾ ਕਰੋ, ਤੁਹਾਡਾ ਨਾਮ ਸਾਡੇ ਹਿਰਦੇ ਵਿੱਚ, ਤੁਹਾਡੀ ਮੱਤ ਸਦਾ ਵਾਸਤੇ ਸਾਡੇ ਨਾਲ। ਸਤਿਗੁਰ ਜੀ ਆਖਣ ਲੱਗੇ, ਭਾਈ ਇਉਂ ਕਰਿਓ, ਜ਼ਿਆਦਾ ਕੁਝ ਨਾ ਕਰਿਓ, ਜੋ ਬੋਲਣਾ ਉਹ ਬੋਲਿਓ, ਪਰ ਜਦੋਂ ਹੀ ਤੁਹਾਨੂੰ ਨਾਲ ਪਤਾ ਲੱਗੇ ਨਾ ਵੀ ਹਾਂ ਇੱਥੇ ਸਾਡੇ ਕੋਲ ਗਲਤ ਕਿਸੇ ਦੇ ਨਾਲ ਨਜਾਇਜ਼ ਹੋ ਗਿਆ ਹੈ, ਜ਼ਿਆਦਾ ਬੋਲਿਆ ਗਿਆ ਹੈ, ਉਹ ਝੂਠ ਲਿਓ। ਜਿੱਥੇ ਬਾਕੀ ਵਪਾਰੀ ਹੋ, ਤੁਸੀਂ ਆਪਣਾ ਹਿਸਾਬ ਕਿਤਾਬ ਲਿਖਦੇ ਹੋ, ਉੱਥੇ ਇੱਕ ਵਹੀ ਹੈ ਜਿਹੜੀ ਉਹ ਆਪਣੇ ਆਤਮਿਕ ਜੀਵਨ ਵਾਸਤੇ ਵੀ ਲਾ ਲਓ। ਇਸ ਕਰਕੇ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਇਹ ਖਿਆਲ, ਇਹ ਚੇਤਾ ਆਵੇ ਮਨ ਨੂੰ ਕਿ ਇੱਥੇ ਧੱਕਾ ਹੋਇਆ, ਜ਼ਿਆਦਾ ਅਸੀਂ ਨਜਾਇਜ਼ ਬੋਲ ਦਿੱਤਾ, ਇਸ ਰੇਟ ਨੂੰ, ਇਸ ਭਾਅ ਨੂੰ, ਉਹ ਲਿਖ ਲਓ। ਔਰ ਜਦੋਂ ਫਿਰ ਆਪਣੇ ਮਿਲਾਪ ਹੋਣਗੇ, ਆ ਕੇ ਮੰਨ ਲਓ ਸੰਗਤ ਦੇ ਵਿੱਚ ਵੀ ਇੱਥੇ ਝੂਠ ਬੋਲਿਆ ਗਿਆ, ਇੱਥੇ ਮਾਇਆ ਕਰਕੇ, ਇੱਥੇ। ਸਤਿਗੁਰਾਂ ਜੀ ਦੀ ਮੰਨੀ, ਵਿਦਾ ਲੈ ਕੇ ਚਲੇ ਗਏ। ਹੁਣ ਜਦੋਂ ਵੀ ਜਾਂਦੇ ਆ, ਜਦੋਂ ਵੀ ਝੂਠ ਬੋਲਣ ਲੱਗਦੇ ਆ, ਉਦੋਂ ਨਾਲ ਚੇਤੇ ਆਉਂਦਾ ਹੈ ਵੀ ਸੰਗਤ ਵਿੱਚ ਪ੍ਰਵਾਨ ਕਰਨਾ ਪੈਣਾ ਸਤਿਗੁਰੂ ਨਾਨਕ ਸਾਹਿਬ ਦੇ ਕੋਲ, ਇੱਥੇ ਆਹ ਗਲਤ ਬੋਲਿਆ ਹੈ, ਆਹ ਗਲਤ ਕੀਤਾ ਹੈ, ਆਹ ਝੂਠ ਬੋਲਿਆ ਹੈ। ਸੋ ਇਸ ਕਰਕੇ ਪਹਿਲਾਂ ਤੋਂ ਹੀ ਸੁਚੇਤ ਹੋ ਜਾਂਦੇ ਨੇ ਭਾਈ। ਕਰਮ ਤੇ ਕਈ ਵਾਰ ਹੋ ਜਾਂਦੇ ਆ, ਪਰ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਉਪਦੇਸ਼ ਜਿੱਥੇ ਭਾਈ ਭੂਮੀਏ ਨੂੰ ਸੀ, ਐ ਭੂਮੀਆ, ਜੇ ਤੂੰ ਕਹਿਣਾ ਕਿ ਚੋਰੀ ਮੈਂ ਨਹੀਂ ਛੱਡ ਸਕਦਾ, ਕਰੀ ਜਾਈਂ ਭਾਈ, ਵੀ ਤਿੰਨ ਬਚਨ ਸਾਡੇ ਚੇਤੇ ਰੱਖੀਂ। ਗਰੀਬ ਮਾਰ ਨਾ ਕਰੀਂ, ਝੂਠ ਨਾ ਬੋਲੀਂ, ਜਿਹਦਾ ਨਮਕ ਖਾ ਲਏ ਹਰਾਮ ਨਾ ਕਰੀਂ। ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਤਿੰਨੋਂ ਬਚਨ ਉਸ ਨੇ ਚੇਤੇ ਰੱਖੇ। ਇਹਨਾਂ ਦੋ ਸਿੱਖਾਂ ਨੇ ਸਦਾ ਵਾਸਤੇ ਬਚਨ, ਉਹ ਜਿਹੜੇ ਬਚਨ ਸੀ ਸਤਿਗੁਰੂ ਜੀ ਦੇ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਉਹਨਾਂ ਦਾ ਪਾਰ ਉਤਾਰਾ ਕਰ ਦਿੱਤਾ। ਜਦੋਂ ਦੂਸਰੀ ਵਾਰ ਮਿਲਣ ਵਾਸਤੇ ਆਏ ਪਰਿਵਾਰਾਂ ਸਮੇਤ ਸਤਿਗੁਰ ਜੀ, ਆਪ ਜੀ ਦੀ ਅਪਾਰ ਮਿਹਰਾਮਤ ਹੋਈ ਹੈ, ਜਿੱਥੇ ਬਾਬਾ ਪੈਰ ਧਰੇ, ਸਤਿਗੁਰਾਂ ਜੀ ਨੇ ਆਪਣੇ ਚਰਨ ਕਮਲ ਭਾਵ ਆਪਣੇ ਸ਼ਬਦ, ਆਪਣਾ ਗਿਆਨ, ਉਸ ਪਰਮਾਤਮਾ ਦੇ ਨਾਮ ਦੀ ਸ਼ੋਭਾ ਉਹਨਾਂ ਸਿੱਖਾਂ ਦੇ ਮਨ ਦੇ ਵਿੱਚ, ਉਹਨਾਂ ਦੇ ਘਰੇ, ਉਹਨਾਂ ਦੀ ਥਾਂ ਤੇ ਟਿਕਾ ਦਿੱਤੀ। ਉਹੀਓ ਸ਼ੋਭਾ, ਉਹੀਓ ਚਰਨ ਕਿਤੇ ਭਾਈ ਲਾਲੋ ਜੀ ਦੇ ਹਿਰਦੇ ਦੇ ਵਿੱਚ ਟਿਕਦੇ ਨੇ।
ਰਾਤੀ ਸੌਂ ਗਏ ਮੱਕੇ ਵੱਲ ਪੈਰ ਪਸਾਰੇ। ਰਾਤੀ ਸੌਂ ਗਏ ਮੱਕੇ ਵੱਲ ਪੈਰ ਪਸਾਰੇ। ਜੀਵਨ ਬਾਬੂ ਨੇ ਫਿਰ ਪੈਰੋਂ ਫੜ ਕੇ ਖਿੱਚ ਲਿਆ। ਜੀਵਨ ਨੇ ਫਿਰ ਪੈਰੋਂ ਫੜ ਕੇ ਖਿੱਚ ਲਿਆ। ਮੱਕਾ ਘੁੰਮਦਾ ਵੇਖੇ ਚਾਰ ਚੁਫੇਰੇ ਸਾਰੇ। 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 ਹੱਥ ਬੰਨ੍ਹ ਮਾਫ਼ੀ ਮੰਗਦਾ ਸਤਿਗੁਰ ਨਾਮ ਦੇ। ਪੀਰ ਬਹਾਵਲ ਰਾਜ਼ੀ ਕੀਤਾ ਵਿੱਚ ਮੁਲਤਾਨ ਦੇ। ਪੀਰ ਬਹਾਵਲ ਰਾਜ਼ੀ ਕੀਤਾ ਵਿੱਚ ਮੁਲਤਾਨ ਦੇ। ਪੀਰ ਬਹਾਵਲ ਰਾਜ਼ੀ ਕੀਤਾ ਵਿੱਚ ਮੁਲਤਾਨ ਦੇ। ਪਾਣੀ ਹੱਥ ਬੰਨ੍ਹ ਮਾਫ਼ੀ ਮੰਗਦਾ ਸਤਿਗੁਰ ਨਾਨਕ ਪਿਆਰੇ ਤੋਂ। ਹੱਥ ਬੰਨ੍ਹ ਮਾਫ਼ੀ ਮੰਗਦਾ ਸਤਿਗੁਰ ਨਾਨਕ ਪਿਆਰੇ ਤੋਂ। ਪਾਪੀ ਵੱਡ ਗੁਨਾਹਗਾਰੇ। ਬਖਸ਼ੀ ਬਖਸ਼ੀ ਦਾਤਾ ਪਾਪੀ ਵੱਡ ਗੁਨਾਹਗਾਰੇ। ਬਖਸ਼ੀ ਬਖਸ਼ੀ ਦਾਤਾ ਪਾਪੀ ਵੱਡ ਗੁਨਾਹਗਾਰੇ। ਕੋਟ ਆਦਿ ਪਰਿਆਰੇ। ਕੋਟ ਆਦਿ ਪਰਿਆਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ। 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 ਫਿਰ ਗੁਰ ਬਾਸ ਨਾ ਪਰਿਆ ਰੇ। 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 ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਠਾਕੁਰ ਸੁਆਮੀ। ਸਰਬ ਜੀਆਂ ਕਾ ਦਾਤਾਰੇ। ਸਰਬ ਜੀਆਂ ਕਾ ਦਾਤਾਰੇ। ਪ੍ਰਿਤਪਾਲੇ ਨਿਤ ਸਾਰ ਸਮਾਲੇ।
ਮਾਤਾ ਤ੍ਰਿਪਤਾ ਜੀ, ਮਹਿਤਾ ਕਲਿਆਣ ਦਾਸ, ਜਿਨ੍ਹਾਂ ਦੇ ਵਿਹੜੇ ਨੂੰ ਭਾਗ ਲੱਗਦੇ ਆ, ਔਰ ਪਹਿਲੇ ਜੋ ਦਰਸ਼ਨ ਮਾਤਾ ਦੌਲਤਾ ਦਾਈ ਜੀ ਕਰਦੇ ਆ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ, ਔਰ ਇਹ ਜੋ ਲਾਗੀ ਹੋਇਆ ਕਰਦੇ ਆ, ਆਮ ਆਪਾਂ ਦੇਖਦੇ ਹਾਂ ਵੀ ਜੇ ਕੋਈ ਖੁਸ਼ੀ ਦਾ ਮਾਹੌਲ, ਕੋਈ ਖੁਸ਼ੀ ਦਾ ਪ੍ਰੋਗਰਾਮ ਹੋਇਆ ਕਰਦਾ ਹੈ ਤੇ ਮਨ ਵਿੱਚ ਆਸ ਹੁੰਦੀ ਹੈ ਕਿ ਸਾਨੂੰ ਕੁਝ ਨਾ ਕੁਝ ਇਹਦੇ ਬਦਲੇ ਮਿਲੇਗਾ, ਕੋਈ ਸ਼ਗਨ, ਕੋਈ ਇਦਾਂ। ਕਹਿਣ ਲੱਗੇ ਕਿ ਬਾਹਰ ਇੰਤਜ਼ਾਰ ਹੋ ਰਿਹਾ ਹੈ ਕਿ ਕਿਸ ਰੂਹ ਦਾ ਇਸ ਸੰਸਾਰ ਤੇ ਆਉਣਾ ਹੋਣਾ। ਲਗਭਗ 10 ਸਾਲ ਦੀ ਉਮਰ ਬੇਬੇ ਨਾਨਕੀ ਜੀ ਦੇ, ਉਹਨਾਂ ਦੀ ਭੈਣ ਨਾਨਕੀ ਜੀ ਦੀ ਹੈ ਉਦੋਂ, ਜਦੋਂ ਦੌਲਤਾਂ ਦਾਈ ਬੜੇ ਵਿਗਾਸ ਦੇ ਵਿੱਚ ਬਾਹਰ ਆਉਂਦੀ ਹੈ, ਆ ਕੇ ਵਧਾਈਆਂ ਦੇਣਾ ਕਰਦੀ ਹੈ ਮਹਿਤਾ ਕਲਿਆਣ ਦਾਸ ਜੀ ਨੂੰ ਕਿ ਹੇ ਮਹਿਤਾ ਕਲਿਆਣ ਦਾਸ, ਬਾਲਕ ਨੇ ਜਨਮ ਲਿਆ ਹੈ। ਕਹਿਣ ਲੱਗੇ ਹੁਣ ਸ਼ਗਨ ਦੇ ਵਜੋਂ ਜੋ ਮਹਿਤਾ ਕਲਿਆਣ ਦਾਸ ਨੇ ਦੇਣਾ, ਅੱਜ ਉਹਦੀ ਜਿਹੜੀ ਤਾਂਘ ਹੈ ਹੁਣ ਦੌਲਤ ਦਾਈ ਦੇ ਅੱਖਾਂ ਦੇ ਵਿੱਚ ਦਿਖ ਨਹੀਂ ਰਹੀ ਹੈ। ਤਾਂ ਤੇ ਪਹਿਲਾਂ ਜਿੰਨੇ ਵੀ ਬਾਲਕਾਂ ਦਾ ਜਨਮ ਹੋਇਆ, ਮਨ ਦੇ ਵਿੱਚ ਹੁੰਦਾ ਹੈ ਕਿ ਘਰ ਵਿੱਚ ਬਾਲਕ ਨੇ ਜਨਮ ਲਿਆ ਹੈ, ਲੜਕੇ ਨੇ ਜਨਮ ਲਿਆ ਹੈ, ਸਾਨੂੰ ਬਹੁਤ ਕੁਝ ਮਿਲੇਗਾ ਸ਼ਗਨ ਦੇ ਤੌਰ ਤੇ। ਅੱਜ ਕੋਈ ਮਹਿਤਾ ਕਲਿਆਣ ਦਾਸ ਦੇਣਾ ਚਾਹੁੰਦਾ ਹੈ, ਪਰ ਇਹ ਜੋ ਮਾਤਾ ਦੌਲਤਾ ਦਾਈ ਹੈ, ਵਿਸਮਾਦ ਹੈ, ਇਹ ਕਲਿਆਣ ਦਾਸ ਅੱਜ ਇਹਦੀ ਲੋੜ ਨਹੀਂ, ਮੇਰੇ ਜਿੰਨੇ ਵੀ ਅੱਖਾਂ ਦੇ ਵਿੱਚੋਂ ਜਣੇਪੇ ਹੋਏ ਹੈ, ਜਿੰਨੀ ਤਾਂਘ ਸੀ, ਜਿੰਨੀ ਭੁੱਖ ਸੀ ਮੇਰੇ ਅੰਦਰ, ਇਸ ਬਾਲਕ ਦੇ ਦਰਸ਼ਨਾਂ ਨੇ ਉਹ ਸਾਰੀ ਮਿਟਾ ਦਿੱਤੀ ਹੈ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਜਿਹਨੇ ਸੁਣ ਲਿਆ, ਜਿਹਨੇ ਦੇਖ ਲਿਆ। ਤਾਂ ਤੇ ਜਦੋਂ ਭਗਤ ਸ਼ੇਖ ਫਰੀਦ ਸਾਹਿਬ ਜੀ ਦੀ ਆਪਾਂ ਇਤਿਹਾਸ ਦੇ ਵਿੱਚ ਸਾਂਝ ਪਾਉਂਦੇ ਆ ਸਾਖੀ ਦੇ ਨਾਲ, ਕਿ ਉਹਨਾਂ ਦੇ ਮਾਤਾ ਦੇ ਮਨ ਵਿੱਚ ਆਇਆ ਕਿ ਇਹ ਜਿਹੜਾ ਮੇਰਾ ਬਾਲਕ ਫਰੀਦ ਬੇਟਾ ਹੈ, ਇਹ ਵੀ ਖੁਦਾ ਦੀ ਬੰਦਗੀ ਕਰੇ, ਤੇ ਇਸ ਦੇ ਨਾਲ ਲਾਉਣ ਵਾਸਤੇ ਮਾਤਾ ਨੇ ਪ੍ਰੇਰਨਾ ਕੀਤਾ ਕਿ ਪੁੱਤਰ, ਉਸ ਖੁਦਾ ਦੀ ਬੰਦਗੀ ਕਰਿਆ ਕਰ। ਅੱਗੋਂ ਕਹਿਣ ਲੱਗੇ, ਸ਼ੇਖ ਫਰੀਦ ਸਾਹਿਬ ਨੇ ਸਵਾਲ ਕੀਤਾ ਵੀ ਅੰਮੀ ਜਾਨ, ਵੀ ਕੀ ਮਿਲੇਗਾ ਉਹਦੀ ਬੰਦਗੀ ਕਰਕੇ? ਹੁਣ ਮਾਂ ਨੂੰ ਪਤਾ ਹੈ ਕਿ ਮੇਰੇ ਪੁੱਤਰ ਨੂੰ ਪਸੰਦ ਕੀ ਹੈ। ਕਹਿਣ ਲੱਗੀ, ਜਿਹੜਾ ਉਹਦੀ ਬੰਦਗੀ ਕਰਦਾ ਹੈ, ਉਹ ਖੁਸ਼ ਹੋ ਕੇ ਸ਼ੱਕਰ ਦਿੰਦਾ ਹੈ। ਕਹਿਣ ਲੱਗੇ, ਨਾਲ ਦੇ ਨਾਲ ਸ਼ੇਖ ਫਰੀਦ ਜੀ ਨੇ ਮੁਸੱਲਾ ਲਿਆਂਦਾ, ਵਿਛਾਇਆ ਤੇ ਅੱਖਾਂ ਬੰਦ ਕਰਕੇ ਬੰਦਗੀ ਕਰਨ ਲੱਗ ਪਏ। ਮਾਂ ਨੇ ਪੋਟਲੀ ਦੇ ਵਿੱਚ ਬੰਨ੍ਹ ਕੇ ਸ਼ੱਕਰ ਉਹਦੇ ਮੁਸੱਲੇ ਕੱਪੜੇ ਦੇ ਹੇਠਾਂ ਰੱਖ ਦਿੱਤੀ, ਜਿਹੜਾ ਵਿਛਾਇਆ ਸੀ। ਲਗਾਤਾਰ ਇੱਕ ਦਿਨ, ਦੋ ਦਿਨ, ਚਾਰ ਦਿਨ। ਪਰ ਕਹਿਣ ਲੱਗੇ ਵੀ ਜਦੋਂ ਕਾਫੀ ਸਮਾਂ ਹੋ ਗਿਆ, ਅੱਜ ਭੁੱਲ ਗਈ ਹੈ, ਕਿਤੇ ਬਾਹਰ ਆਸ ਗੁਆਂਢ ਕਿਤੇ ਗਏ ਹੋਣੇ। ਜਦੋਂ ਕਾਫੀ ਚਿਰ ਬਾਅਦ ਪਤਾ ਲੱਗਾ ਕਿ ਅੱਜ ਪੁੱਤਰ ਦੇ ਮੁਸੱਲੇ ਹੇਠ ਸ਼ੱਕਰ ਨਹੀਂ ਰੱਖੀ ਹੈ, ਅੱਜ ਉਹਦਾ ਭਰੋਸਾ, ਉਹਦਾ ਵਿਸ਼ਵਾਸ ਟੁੱਟ ਜਾਏਗਾ। ਕਾਹਲੀ ਦੇ ਨਾਲ ਘਰ ਗਈ ਹੈ, ਪਰ ਦੇਖਦੇ ਕੀ ਹੈ, ਅੱਗੇ ਸ਼ੇਖ ਫਰੀਦ ਸਾਹਿਬ ਨੇਤਰ ਬੰਦ ਬੜੇ ਪਿਆਰ ਦੇ ਨਾਲ ਉਦਾਂ ਹੀ ਬੰਦਗੀ ਵਿੱਚ ਲੀਨ ਨੇ। ਕਿੰਨਾ ਚਿਰ ਬਾਅਦ ਆਪ ਹਲੂਣਾ ਦਿੱਤਾ ਹੈ, ਐ ਫਰੀਦ, ਤੈਨੂੰ ਬੜਾ ਚਿਰ ਹੋ ਗਿਆ ਬੈਠੇ ਨੂੰ, ਸ਼ੱਕਰ ਨਹੀਂ ਖਾਣੀ ਹੈ ਖੁਦਾ ਦੇ ਕੋਲੋਂ? ਕਹਿਣ ਲੱਗੇ, ਅੱਜ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਵੇਂ ਕਹਿਣਗੇ ਸ਼ੇਖ ਫਰੀਦ ਸਾਹਿਬ ਜੀ ਨੇ ਮਾਤਾ ਨੂੰ ਜੋ ਬਚਨ ਕਹੇ ਕਿ ਫਰੀਦਾ ਸ਼ੇਖ ਜੋ ਐ ਮਾਂ, ਇਹ ਖੰਡ, ਇਹ ਸ਼ੱਕਰ, ਇਹ ਸਾਰਾ ਕੁਝ ਮਿੱਠਾ ਹੈ। ਫਰੀਦਾ ਸ਼ੱਕਰ, ਖੰਡ, ਨਿਵਾਤ, ਗੁੜ, ਮਾਖੀਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ, ਨਾਮ ਨਾ ਪੁੱਜਣ ਤੁਧ। ਐ ਮਾਂ, ਹੁਣ ਇਹ ਸ਼ੱਕਰ ਦੀ ਆਸ ਨਹੀਂ ਰਹੀ ਹੈ, ਇਹ ਸ਼ੱਕਰ ਦੀ ਲੋੜ ਨਹੀਂ ਰਹੀ, ਚਾਹਨਾ ਨਹੀਂ ਰਹੀ ਹੈ। ਹੁਣ ਸਾਰੀ ਜਿਹੜੀ ਭੁੱਖ ਹੈ ਮਨ ਦੀ, ਉਹ ਸ਼ੱਕਰ ਖਾਣ ਦੇ ਉਤਰ ਚੁੱਕੀ ਹੈ, ਕਿਉਂਕਿ ਉਸ ਪ੍ਰਭੂ ਦੇ, ਉਸ ਖੁਦਾ ਦੇ ਨਾਮ ਦੇ ਨਾਲ ਇਹ ਜਿਹੜਾ ਮਨ ਹੈ ਜੁੜ ਗਿਆ, ਜਿਹੜਾ ਰਸਾਂ ਦਾ ਖਜ਼ਾਨਾ ਹੈ, ਏਦਾਂ ਦੌਲਤਾਂ ਦਾਈ ਵਧਾਈ ਦੇ ਰਹੀ ਹੈ ਉਸ ਮਹਿਤਾ ਕਲਿਆਣ ਦਾਸ ਨੂੰ, ਔਰ ਕੁਝ ਪਾਉਣ ਦੇ ਚਾਹਨਾ ਨਹੀਂ ਹੈ ਮਨ ਦੇ ਵਿੱਚ।
ਉਹ ਬਾਬਾ ਨਾਨਕ, ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਉਂ-ਜਿਉਂ ਵੱਡੇ ਹੁੰਦੇ ਆ, ਤਿਉਂ-ਤਿਉਂ, ਕਿਉਂਕਿ ਪਹਿਲਾਂ ਆਪਾਂ ਭਾਈ ਗੁਰਦਾਸ ਜੀ ਦੇ ਵਾਰ ਦੇ ਪੌੜੇ ਪੜ੍ਹ ਕੇ ਆਏ ਆ ਕਿ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੀ ਪਠਾਇਆ। ਪਠਾਇਆ ਦਾ ਭਾਵ ਹੈ ਵੀ ਆਏ ਐ ਇਸ ਸੰਸਾਰ ਦੇ ਵਿੱਚ ਉਦਾਂ ਜਿੱਦਾਂ ਆਪਾਂ ਸਾਰੇ ਆਏ ਆ। ਤੇ ਜਦੋਂ ਅਗਲੀ ਪੌੜੀ ਆਪਾਂ ਭਾਈ ਗੁਰਦਾਸ ਜੀ ਪੜ੍ਹਦੇ ਆ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਆ। ਜਦੋਂ ਵੱਡੇ ਹੋ ਰਹੇ ਆ, ਜਦੋਂ ਉਹਨਾਂ ਦੇ ਪਾਵਨ ਬਚਨ ਇੱਕ ਚਾਨਣ ਦੀਆਂ ਕਿਰਨਾਂ ਦੇ ਵਾਂਗੂ ਆਲੇ ਦੁਆਲੇ ਪੈਣੇ ਸ਼ੁਰੂ ਹੋਏ ਆ, ਉਦੋਂ ਵਿਕਾਰਾਂ ਦੇ ਜਿਹੜੇ ਧੁੰਦ ਹੈ, ਅਗਿਆਨਤਾ ਦੀ ਜਿਹੜੀ ਧੁੰਦ ਹੈ, ਉਹ ਮਿਟਣੀ ਸ਼ੁਰੂ ਹੋਈ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਪਾਂਧੇ ਦੇ ਕੋਲ ਪੜ੍ਹਾਉਣ ਦੇ ਵਾਸਤੇ ਭੇਜਿਆ ਜਾਂਦਾ ਹੈ, ਪਰ ਇੱਕ
ਰਾਤ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਨਾਲ ਰਹੋ ਤੂੰ ਮਨ ਸਦਾ ਸਿਫਤ ਸਲਾਹ ਤੇਰੀ ਰਾਮ ਮਨ ਪਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਭ ਆਧਾਰੋ। ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਰਦਾ ਨਾਮ ਤੇਰਾ ਆਧਾਰੋ। ਵਾਜੇ ਪੰਜ ਸ਼ਬਦ ਇਕ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਸੋਨਾ ਜਿਤ ਘਰ ਧਾਰਿਆ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਦੇ ਸਦਕਾ ਪੰਜਾਂ ਬਾਣੀਆਂ ਦੇ ਨਿਤਨੇਮ ਹੋਏ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਖੁਸ਼ੀਆਂ ਦੇ ਮੌਕੇ ਬਖਸ਼ੇ ਨੇ, ਪੁਰਬ ਬਖਸ਼ੇ ਨੇ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ। ਜੋ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਨਗਰ ਨਿਵਾਸੀ ਸੰਗਤਾਂ ਨੇ ਹਰ ਸਾਲ ਦੀ ਤਰ੍ਹਾਂ ਆਪ ਜੀ ਦਾ ਓਟ ਆਸਰਾ ਤੱਕਿਆ ਹੈ ਜੀ। ਆਪ ਜੀ ਦੀ ਬਖਸ਼ਿਸ਼ ਦੇ ਸਦਕਾ ਤੀਸਰੀ ਔਰ ਆਖਰੀ ਪ੍ਰਭਾਤ ਫੇਰੀ ਆਪ ਜੀ ਦੀ ਮਿਹਰਾਮਤ ਦੇ ਸਦਕਾ ਆਰੰਭ ਹੋਈ ਸੀ। ਆਪ ਜੀ ਦੀ ਬਖਸ਼ਿਸ਼ ਦੇ ਸਦਕਾ ਸੱਚੇ ਪਾਤਸ਼ਾਹ ਜੀ ਸਮਾਪਤੀ ਹੋਈ ਹੈ ਜੀ। ਸਮੂਹ ਸੰਗਤਾਂ ਨੇ ਰਲ ਮਿਲ ਕੇ ਸ਼ਬਦ ਕੀਰਤਨ ਸ਼ਰਵਣ ਕੀਤੇ ਕਰਾਏ ਨੇ। ਅਖੀਰ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦੇ ਨਾਲ ਸਾਂਝ ਪਾਈ ਹੈ ਜੀ। ਗੁਰਬਾਣੀ ਪੜ੍ਹਦਿਆਂ ਸੁਣਦਿਆਂ, ਪ੍ਰਭਾਤ ਫੇਰੀ ਦੇ ਦੁਆਰਾ ਸ਼ਬਦ ਕੀਰਤਨ ਕਰਦਿਆਂ, ਵਖਿਆਨ ਕਰਦਿਆਂ, ਆਪ ਜੀ ਦੇ ਨਾਲ ਚੱਲਦਿਆਂ ਸੱਚੇ ਪਾਤਸ਼ਾਹ ਜੀਓ, ਸਾਡੇ ਕੋਲੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ ਜੀ। ਅਣਜਾਣ ਬੱਚੇ ਸਮਝ ਕੇ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਜੀ। ਅੱਗੇ ਤੋਂ ਸੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਦੇ ਬਲ ਪ੍ਰਗਟਿਆ। ਕਲ ਜੁਗ ਅੰਦਰ ਜੋਤ ਜਗਾਇ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਵਾਹਿਗੁਰੂ ਜੀ। ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਦਇਆ ਦੁਖ ਹਰਣੰ ਉਚਰਨੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਨ ਹੈ। ਨਾਨਕ ਲਿਪਤ ਨਾ ਮਾਇਆ। ਭਾਗ ਬਲੰਦੜੇ ਬੁਝ ਗਏ। ਪਵਿੱਤਰ ਹਜ਼ੂਰੀ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਮਨਾ ਰਹੇ ਸੁਭਾਏ ਮਾਨਸਾ ਸੰਗਤ ਜੀਓ, ਗੁਰ ਫਤਿਹ ਦੇ ਨਾਲ ਸਾਂਝ ਪਾਈਏ, ਰਲ ਮਿਲ ਕੇ ਆਖਣਾ ਪਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸੇਵਕ ਕੀ ਆਪੇ ਰਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕੀਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੇ ਹੋਏ ਦਿਖਾਵੈ। ਸਤਿਗੁਰਾਂ ਜੀ ਦੀ ਅਪਾਰ ਮਿਹਰ ਹੋ ਰਹੀ ਹੈ। ਹਰ ਸਾਲ ਆਪਾਂ ਸਭਨੀ ਸੰਗਤਾਂ ਰਲ ਮਿਲ ਕੇ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਵਾਸਤੇ ਆਪਣੀ ਸ਼ਰਧਾ, ਆਪਣਾ ਪਿਆਰ, ਆਪਣਾ ਇਤਫਾਕ ਭੇਂਟ ਕਰਦੇ ਹਾਂ। ਇਸ ਵਾਰ ਵੀ ਸਤਿਗੁਰਾਂ ਜੀ ਦੀ ਅਪਾਰ ਮਿਹਰ ਹੋਈ ਹੈ ਸਮੂਹ ਨਗਰ ਨਿਵਾਸੀ ਸੰਗਤਾਂ ਤੇ, ਜਿਨ੍ਹਾਂ ਨੇ ਆਪੋ ਆਪਣੇ ਵਾਸੀਆਂ ਦੀ ਸੇਵਾ ਔਰ ਸਮੁੱਚੇ ਤੌਰ ਤੇ ਸਮੂਹ ਨਗਰ ਦੀ ਸੇਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਭਾਤ ਫੇਰੀ ਦੇ ਨਾਲ ਨਾਲ ਚੱਲ ਕੇ ਨਿਭਾਈ ਹੈ। ਔਰ ਸਤਿਗੁਰੂ ਜੀ ਇਹ ਇਤਫਾਕ ਇਸੇ ਤਰ੍ਹਾਂ ਹੀ ਬਣਾਈ ਰੱਖਣ, ਰਹਿੰਦੇ ਜੀਵਨ ਦੇ ਵਿੱਚ ਵੀ ਆਪਣੇ ਦਰ ਦੀ ਸੇਵਾ ਲੈਂਦੇ ਰਹਿਣ। ਪ੍ਰਬੰਧਕ ਵੀਰਾਂ ਬੱਚਿਆਂ ਦਾ, ਜਿਨ੍ਹਾਂ ਨੇ ਬੜੀ ਰੌਣਕ ਲਾਈ ਹੈ ਪ੍ਰਭਾਤ ਫੇਰੀ ਦੇ ਵਿੱਚ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ। ਸੋ ਹੁਣ ਬੇਨਤੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨਾਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਹਨ। ਸੋ ਸਮੇਂ ਸਮੇਂ ਤੇ ਜੋ ਸੇਵਾ ਹੈ, ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਸ਼ਰਧਾ ਭਾਵਨਾ ਦੇ ਨਾਲ ਆਪਾਂ ਨਿਭਾਉਣੀ ਹੈ। ਪਹਿਲਾਂ ਦੁੱਧ ਦੀ ਸੇਵਾ ਸਵੇਰ ਸ਼ਾਮ ਭਾਈ, ਤਹਿ ਦਿਲੋਂ ਧੰਨਵਾਦ। ਅੱਜ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾਣਾ ਹੈ, ਸੇਵਾ ਹੋਣੀ ਹੈ 7:30 ਵਜੇ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਭਾਈ, ਦਿੱਤੇ ਹੋਏ ਸਮੇਂ ਦੇ ਅਨੁਸਾਰ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਤਾਂ ਜੋ ਸਮੇਂ ਸਿਰ ਇਹ ਜੋ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਸੇਵਾ ਨਿਭਾਈ ਜਾ ਸਕੇ।
ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸ਼੍ਰੀ ਅਖੰਡ ਪਾਠ ਸਾਹਿਬ ਦੇ ਵਿੱਚ ਵੀ ਆਪਾਂ ਸਾਰੀਆਂ ਸੰਗਤਾਂ ਨੇ ਸੇਵਾ ਨਿਭਾਉਣੀ ਹੈ, ਆ ਕੇ ਗੁਰਬਾਣੀ ਸ਼ਰਵਣ ਕਰਨੀ ਹੈ ਔਰ ਸੇਵਾਵਾਂ ਜਿਵੇਂ ਜਿਵੇਂ ਪ੍ਰਬੰਧਕ ਵੀਰਾਂ ਨੇ ਡਿਊਟੀਆਂ ਲਾਈਆਂ ਹੋਣਗੀਆਂ, ਉਹ ਵੀ ਸੇਵਾ ਨਿਭਾਉਣੀ ਹੈ। ਹੁਣ ਦੇਗ ਵਰਤਾਈ ਜਾਏਗੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਦਾ ਲੰਗਰ ਤੁਰਤ ਵਰਤ ਰਿਹਾ ਹੈ, ਆਪ ਸਭ ਹੀ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਇੱਕ ਵਾਰ ਫਿਰ ਤੋਂ ਆਪ ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਵੱਖੋ ਵੱਖ ਤਰੀਕਿਆਂ ਦੇ ਨਾਲ ਸੇਵਾ ਨਿਭਾਈ ਹੈ, ਸ਼ਰਧਾ ਭੇਟ ਕੀਤੀ ਹੈ ਸਤਿਗੁਰਾਂ ਨੂੰ, ਤਹਿ ਦਿਲੋਂ ਧੰਨਵਾਦ। ਰਹਿੰਦੇ ਪ੍ਰੋਗਰਾਮ ਦੇ ਵਿੱਚ ਵੀ ਇਸੇ ਤਰ੍ਹਾਂ ਇਤਫਾਕ ਬਣਾ ਕੇ ਹਾਜ਼ਰੀਆਂ ਭਰਨੀਆਂ ਨੇ। ਸਾਰਿਆਂ ਦਾ ਧੰਨਵਾਦ। ਹੁਣ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਜੀ। ਉਪਰੰਤ ਦੇਗਾਂ ਪ੍ਰਾਪਤ ਕਰਕੇ ਆਪਾਂ ਚਾਹ ਦਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।